ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਲੋ ਜੀ ਬਾਈ, ਅੱਜ ਰੇਹ ਪਾਉਣ ਲੱਗੇ ਆ। ਕੁਛ ਕੱਲ੍ਹ ਪੱਤ ਦਾ ਰੇਹ ਜੀਰੀ ਇੱਧਰ ਜੀਰੀ 'ਚ ਧਾਨਾਂ 'ਚ, ਤੇ ਕੁਛ ਅੱਜ ਪਾਉਣ ਲੱਗੇ ਆ। ਬਾਕੀ ਹੱਲੇ ਮੈਂ ਉੱਧਰ ਪਾਣੀ ਪੂਣੀ ਸੈੱਟ ਕਰਕੇ ਆਇਆ ਪਰਲੀਆਂ ਮੋਟਰਾਂ ਆਪਣੇ ਮੰਡ 'ਚ। ਪੰਜ ਕਿੱਲੇ ਲੱਗ ਗਏ, ਪੰਜ ਦੀ ਅੱਜ ਪਨੀਰੀ ਪੱਟੂਗੇ, ਕੁਛ ਕੱਲ੍ਹ ਪੱਟ ਕੇ ਤੇ ਕੁਛ ਅੱਜ ਪੱਟ ਕੇ ਕੱਲ੍ਹ ਨੂੰ ਲਾਉਣ ਲੱਗੂਗੇ। ਤੇ ਬਾਕੀ ਇੱਕ ਖੇਤ ਰਹਿ ਗਿਆ ਆਪਣਾ ਅੰਬ ਵਾਲੇ ਤੇ, ਤੇ ਬਾਕੀ ਰਹਿ ਜਾਣਾ ਪਨੀਰੀ ਵਾਲਾ। ਤੇ ਮੈਂ ਇੰਨੇ ਚੀਨੇ ਨੂੰ ਕਹਾਂਗਾ ਚਲੋ ਮੈਂ ਆਉਂਦਾ ਤੇਰੇ ਨਾਲ ਪਾਉਣਾ, ਇੰਨੇ ਤੂੰ ਚਰੀ 'ਚ ਪਾ ਦੇ। ਤੇ ਚੀਨਾ ਚਰੀ 'ਚ ਪਾਉਣ ਲੱਗਿਆ ਹੋਇਆ ਰੇ ਬਾਈ। ਇਹ ਖੇਤ 'ਚ ਤਾਂ ਉਹ ਪਾ ਗਿਆ, ਇਹਨੂੰ ਚਰੀ ਦਾ ਛਿੱਟਾ ਮੈਂ ਦਿੱਤਾ ਸੀਗਾ ਤੇ ਉਹਨੂੰ ਚੀਨੇ ਨੂੰ ਦਿੱਤਾ। ਬਾਕੀ ਆਹ ਥੋੜ੍ਹਾ ਮਹਿੰਗਾ ਬੀਜ ਹੈ, ਇੱਕ ਸੌ ਦਸ ਰੁਪਏ ਕਿੱਲੋ ਬੀਜ ਮਿਲਿਆ ਤਾਂ ਇਹ ਜਿਹੜਾ ਆਹ ਬੀਜਿਆ ਹੋਇਆ ਇਹ ਚਰੀ ਦਾ, ਤੇ ਇਹ ਥੋੜ੍ਹਾ ਘੱਟ ਮਿਲਿਆ ਤਾਂ ਅੱਸੀ ਕੁ ਰੁਪਏ। ਤੇ ਬਾਕੀ ਚੀਨਾ ਲੱਗਿਆ ਹੋਇਆ ਰੇਹ ਪਾਉਣ ਮਾਰੋ ਮਾਰ ਪਾ ਤੇ ਇਹਨੇ ਦੋ ਥੈਲੇ। ਮੈਂ ਮੰਡ ਤੱਕ ਜਿਵੇਂ ਇਹਨੂੰ ਕਰਕੇ ਆਇਆ ਪਾਣੀ ਪੂਣੀ ਨੱਕੇ ਨੁੱਕੇ ਸਾਰੇ ਸੈਟਿੰਗ ਅੰਬ ਵਾਲੀ ਮੋਟਰ ਤੇ ਦੂਜੇ ਤੇ ਮੀਂਹ ਹਿਸਾਬ ਦਾ ਹੀ ਪਿਆ ਬਾਈ। ਚਲੋ ਇੰਨਾ ਕੁ ਠੀਕ ਹੈ, ਬੱਟਾ ਬੁੱਟਾ ਤੋੜਨੇ ਨਾਲੋਂ ਵਧੀਆ, ਇੰਨੇ ਕੁ 'ਚ ਮੌਸਮ ਦਾ ਬਹੁਤ ਫਰਕ ਪੈ ਗਿਆ। ਤੇ ਚੀਨੇ ਨੇ ਵੀ ਛਿੱਟਾ ਵਧੀਆ ਦਿਆ ਵਾ। ਮੇਰੇ ਵਾਲੀ ਥੋੜ੍ਹੀ ਜ਼ਿਆਦਾ ਸੰਘਣੀ ਹੋ ਗਈ, ਜਿਹੜੇ ਮੈਂ ਆਪਣਾ ਇੱਧਰ ਬੀਜ ਬੀਜਿਆ ਉਹ ਉਹ ਥੋੜ੍ਹਾ ਵੱਧ ਪੈ ਗਿਆ। ਚਲੋ ਕੋਈ ਗੱਲ ਨਹੀਂ, ਪੂਲਰਾਂ 'ਚ ਚੱਲ ਜਾਂਦਾ, ਨਹੀਂ ਤੇ ਕੱਖ ਕੰਡਾ ਹੀ ਦੱਬ ਲੈਂਦਾ ਏ। ਤੇ ਮੀਂਹ ਪੈ ਗਿਆ ਤੇ ਇਹਦੇ ਬਾਅਦ ਦੂਜੇ ਦਿਨੇ ਤੇ ਫੇਰ ਫੇਰ ਮੀਂਹ ਪੈ ਲਿਆ ਥੋੜ੍ਹਾ, ਹੁਣ ਤਾਂ ਇਹਨੂੰ ਰੇਹ ਛੇਤੀ ਮਾਰਨਾ ਪਿਆ। ਮੈਂ ਰੇਹ ਮਾਰ ਦਿੰਦਾ ਮਾੜੀ ਜਿਹਾ ਉੱਠੇ, ਕਿਉਂ ਅੱਗੇ ਮੀਂਹ ਦਾ ਕੋਈ ਪਤਾ ਨਹੀਂ, ਵੱਧ ਪੈ ਗਿਆ ਤਾਂ ਔਖਾ ਹੋ ਜਾਊਗਾ। ਚੀਨਾ ਲੱਗਿਆ ਹੋਇਆ ਪਾਉਣ। ਤੇ ਇੱਧਰ ਜਸਵੰਤ ਵੀਰ ਦਾ ਗੰਨਾ। ਬਾਕੀ ਹਲੇ ਇੱਧਰ ਬਸ ਇਹਦੀ ਆਪਣਾ ਜੱਗੇ ਬਾਈ ਦੇ ਰਹਿ ਜਾਣੇ ਆ ਮੱਕੀ ਵਾਲਾ ਖੇਤ, ਬਾਕੀ ਦਾ ਸਾਰਾ ਆਪਣਾ ਇੱਧਰ ਬਸ ਨੇੜ ਨੇੜ 'ਚ ਲੱਗਣ ਵਾਲਾ ਕੰਮ ਸਾਰਾ ਜੀਰੀ ਦਾ। ਬਸ ਉੱਧਰ ਆਪਣੇ ਖੂਹ ਵੱਲ ਪੀਟਰ ਦਾ ਰਹਿ ਗਿਆ। ਤੇ ਬਾਈ ਸਮਝ ਲਓ ਪਹਿਲਾਂ ਰੇ ਯੂਰੀਆ ਪਹਿਲਾਂ ਲਾਉਣ ਲੱਗੇ ਇਹਨੂੰ ਤੇ ਜੀਰੀ ਨੂੰ ਇੱਧਰ ਤਾਂ ਪੈ ਗਿਆ, ਤੇ ਇੱਧਰ ਵੀ ਦੋ ਕਿੱਲੇ ਰਹਿ ਗਏ, ਤਿੰਨਾਂ 'ਚ ਅਸੀਂ ਸ਼ਾਮ ਨੂੰ ਪਾ ਦਿੱਤਾ। ਤੇ ਬੰਨ ਵਾਰ ਇੱਧਰ ਸਾਰਾ ਪੈ ਗਿਆ। ਬਾਕੀ ਹੁਣ ਰਹਿ ਗਿਆ ਖੂਹ ਪਰ ਅੱਧੇ ਖੇਤਾਂ ਨੂੰ ਪਹਿਲਾਂ ਜਿਹੜੇ ਪਹਿਲਾਂ ਲੱਗੇ ਉਹਨਾਂ ਨੂੰ ਪੈ ਗਿਆ, ਪਰ ਉਹ ਦੂਆ ਯੂਰੀਆ ਨਹੀਂ ਪਿਆ, ਸੁਪਰ ਤੇ ਥੋੜ੍ਹਾ ਥੋੜ੍ਹਾ ਯੂਰੀਆ, ਹਾਂ ਅੱਧਾ ਟੋਟਾ ਸੁਪਰ ਯੂਰੀਆ ਦਾ ਵੀ ਪੈ ਲਿਆ ਉੱਥੇ। ਤੇ ਅੱਜ ਫੇਰ ਉੱਧਰ ਅੰਬ ਵਾਲੀ ਮੋਟਰ ਤੇ ਵੀ ਪਾਉਣਾ ਪਹਿਲਾਂ ਪਾਉਂਦੇ ਆ ਇੱਧਰ, ਦੇਖਦੇ ਹਾਂ ਇਹਦਾ ਕਿੰਨਾ ਕੁ ਰਹਿ ਗਿਆ। ਜੇ ਬਚ ਗਈ ਲਿਆ ਝੋਲੀ ਪੈ ਗਿਆ ਜਿੰਨਾ ਲੱਗਿਆ ਬਈ ਉਹ ਪਰ ਹੈ। ਮੱਕੀ ਤੋਂ ਬਾਅਦ ਬੂਟੇ ਵੀ ਬਹੁਤ ਵਧੀਆ ਚੱਲੇ ਇਹ, ਆਹ ਦੇਖੋ ਬਾਈ। ਤੇ ਮੱਕੀ ਵੀ ਵਧੀਆ ਹੋ ਗਈ ਬਾਈ ਇੱਥੇ, ਤੇ ਹੁਣ ਚਰੀ ਵੀ ਠੀਕ ਹੈ। ਡਾਇਆ ਡੂਆ ਪਾਇਆ ਇਹ 'ਚ, ਪਾਣੀ ਪੂਣੀ ਲੱਗਦਾ ਰਿਹਾ ਗਰਮੀ 'ਚ ਪੂਰਾ, ਇਸ ਕਰਕੇ ਬੂਟਿਆਂ ਨੂੰ। ਇਹ ਜਿਹੜੀ ਪਪੂਲਰ ਆ ਇਹ ਪਾਣੀ ਦੀ ਖੇਤੀ ਆ ਬਾਈ, ਜ਼ਿਆਦਾ ਪਾਣੀ ਬਹੁਤ ਮੰਗਦਾ ਇਹ। ਜੇ ਤੁਸੀਂ ਇਹਨੂੰ ਪਾਣੀ ਮਤਲਬ ਕਿ ਨਹੀਂ ਦਿੱਤਾ ਤਾਂ ਮੰਨ ਲਓ ਨਾ ਇਹਦੇ ਵਿੱਚ ਚਟਾਕ ਜੇ ਪੈ ਜਾਂਦੇ ਆ, ਪਤਾ ਲੱਗ ਜਾਂਦਾ ਵੀ ਬੂਟੇ ਪਾਣੀ ਮੰਗਦੇ ਆ, ਚਟਾਕ ਜਿਹਾ ਛੱਡਣ ਲੱਗ ਜਾਂਦਾ, ਦਾਗ ਜੇ ਦਾਗ ਜੇ ਹੋ ਜਾਂਦੇ ਆ। ਤੇ ਇਹ ਬਿਲਕੁਲ ਸਾਫ਼ ਪਏ ਆ, ਐਨ ਖੜੇ ਆ ਦੇਖੋ, ਉਹ ਲੱਗਿਆ ਹੋਇਆ ਚੀਨਾ। ਉਹ ਲਓ।
ਦੂਰਾ ਮਾਰਨ ਲੱਗ ਗਿਆ ਹੈਂ। ਰਹਿਣ ਦੇ, ਜੇ ਨਹੀਂ ਬਚੇ ਰਹਿਣ ਦੇ, ਦੀਵਾਰ ਤੇ ਨਾ ਮਾਰ, ਫੂਕ ਵੀ ਨਾ ਦਈ। ਤੇ ਆ ਚਿੰਨੇ ਨੂੰ ਛਿੱਟਾ ਦਿੱਤਾ ਹੋਇਆ ਬਾਈ। ਰਹਿਣ ਦੇ, ਜੇ ਬਚ ਗਿਆ ਰਹਿਣ ਦੇ, ਦੂਰਾ ਕਾਹਨੂੰ ਮਾਰ ਹੈਂ, ਰਹਿਣ ਦੇ, ਕੋਈ ਗੱਲ ਨਹੀਂ, ਛੱਡ।
ਚਾਰ ਚਾਰ ਟੱਕੇ ਮਾਰਦਾ
ਚਾਰ ਚਾਰ ਡੱਕੇ ਮਾਰਦਾ ਹੁਣ, ਜੇ ਬਚੇ ਗਿਆ ਰਹਿਣ ਦੇ, ਪਹਿਲਾਂ ਹੀ ਪੂਰਾ ਉਹ ਰੱਖਦਾ। ਲੈ ਬਾਈ ਗਾਣੇ ਪੱਕਾ ਲਾ ਰੱਖਦਾ ਇਹ।
ਤੇ ਬੋਲਣਾ ਪਪੂਲਰਾ ਦਾ ਮੈਂ
ਚਿੰਨੇ ਵੱਲ ਵੀ ਹੁਣ ਬਾਈ, ਚਿੰਨੇ ਵੱਲ ਵੀ ਬਾਈ ਪਾਰਟੀ ਹੋਣੇ ਵਾਲੀ ਆ ਹੁਣ।
ਉਹ ਪਪੂਲਰਾ ਦਾ ਕੱਲੇ ਨੇ ਬੋਲਣਾ।
ਹਾਂ ਹੁਣ ਕਿਸੇ ਵੀ ਕਿਸੇ ਵੀ ਟਾਈਮ ਹੁਣ ਚਿੰਨੇ ਵੱਲ ਪਾਰਟੀ ਹੋ ਸਕਦੀ ਆ ਬਾਈ।
ਹੋਰ ਸਤਿ ਸ੍ਰੀ ਅਕਾਲ ਜੀ। ਇੱਕੀ ਤਰੀਕ ਦਿੱਤੀ ਹੋਈ ਆ ਭਾਈ, ਇੱਕੀ ਤਰੀਕ ਉਹਨਾਂ ਨੇ
ਹੈਂ ਚਲੋ ਰੱਬ ਵਧੀਆ ਬਾਈ, ਚਿੰਨੇ ਕਹਣੀ ਅਸੀਂ ਪਾਰਟੀ ਲੰਦੇ ਹੋਈਏ ਚਿੰਨੇ ਤੇ।
ਇੱਕੀ ਤਰੀਕ ਦਿੱਤੀ ਪਈ ਐ,
ਤੇ ਆ ਆਪਣਾ ਸ਼ੈਲਰ ਵੀ ਨੇੜੇ ਬਣ ਗਿਆ ਐਤਕੀ ਬਈ, ਅੱਜ ਚੱਲ ਪੈਣਾ ਆਹ ਸਾਹਿਬ ਜੋਤਨਾ ਦਾ ਜਿਹੜਾ, ਇਹ ਵੀ ਪੂਰਾ ਤਿਆਰ ਹੋ ਗਿਆ।
ਇੱਕੀ ਤਰੀਕ ਦਿੱਤੀ ਪਈ ਐ, ਅਠਾਰਾਂ ਤਰੀਕ ਨੂੰ ਹਟ ਜਾਣਾ, ਪੱਚੀ ਤਰੀਕ ਤੱਕ ਫੇਰ ਆ ਜਾਓਗੇ।
ਹਾਂ
ਤੁਹਾਨੂੰ ਪਤਾ ਫਿਰ ਸੌ ਇੰਤਜ਼ਾਮ ਕਰਨਾ ਹੁੰਦਾ ਹੈ।
ਓਕੇ, ਤੂੰ ਦੱਸ ਦੀ ਚਿੰਨੇ ਯਾਰ, ਪਾਰਟੀ ਤਾਂ ਤੇਰੇ ਤੇ ਲੈਣੀ ਓ ਹੈ, ਤੂੰ ਭੱਜਦਾ ਕਿਉਂ ਹੈ?
ਪਤਾ ਨਹੀਂ ਲੈਣੀ ਹੈ ਇੱਥੇ ਵੀ ਲੈਣਾ ਸਾਈਕਲ ਕਿਆ ਕਰਦਾ।
ਹੈਂ ਹਾਲੇ ਰਾਜੂ ਕਹਿੰਦਾ ਤਾ, ਹਾਲੇ ਰਾਜੂ ਕਹਿੰਦਾ ਤਾ, ਕਹਿੰਦਾ ਇੱਕ ਕਮੈਂਟਮੈਂਟ ਕਰੀ ਵੀ ਆ ਚਿੰਨੇ ਨੇ ਮੇਰੇ ਨਾਲ।
ਹਾਂ ਉਹ ਤਾਂ ਦਵਾਉਣਾ ਮੈਂ ਮੁੱਕਰਦਾ ਥੋੜੇ, ਉਹ ਤਾਂ ਦਵਾਉਣਾ ਯਾਰ।
ਹੈਂ ਹਾਂ
ਸਾਲਾ ਮੈਂ ਕਿਹਾ ਮੈਂ ਇੱਥੇ ਸਾਰ ਲਈਏ।
ਚਿੰਨੇ ਨੇ ਹੀ ਉਹ ਕਰਿਆ ਤਾ ਬਾਈ, ਚਿੰਨੇ ਨੂੰ ਰਾਜੂ ਨੇ ਕਿਹਾ ਤਾ। ਹੈਂ
ਹੂੰ ਕਹਿੰਦਾ ਤਾਂ ਉਹ
ਇਹ ਚ ਘੱਟ ਪਾਇਆ।
ਵਿੱਚ ਪਾਇਆ ਖੁਰ ਗਿਆ, ਹੁਣ ਮੈਂ ਕਿਆ ਕਰਾਂ।
ਆ ਦੇਖੋ ਬਾਈ, ਆ ਇਹ ਚ ਛਿੱਟਾ ਜ਼ਿਆਦਾ ਦੇ ਹੋਇਆ ਵਾ ਹਨਾ ਚਰੀ ਦਾ ਹਨਾ।
ਹਾਂ ਤੇਰਾ ਦਿੱਤਾ ਮੇਰਾ ਦੇਖ
ਚੱਲ ਠੀਕ ਹੈ, ਆਹੋ ਵੱਧ ਪੈ ਗਿਆ ਮੇਰੇ ਤੋਂ।
ਲੈ ਸਿੱਧਾ ਮੈਂ ਨਹੀਂ ਨਹੀਂ ਅਣਜਾਣ ਬੰਦੇ ਨੂੰ,
ਫੇ ਬੀਜ ਅਲੱਗ ਅਲੱਗ ਹੈ ਨਾ, ਬੀਜ ਦਾ ਵੀ ਫਰਕ ਆ। ਕੱਲਾ ਕੱਲਾ ਦਾਣਾ ਜੰਮਿਆ ਹੋਇਆ, ਕੱਲਾ ਕੱਲਾ ਦਾਣਾ ਚਿੰਨਿਆ।
ਅਣਜਾਣ ਬੰਦੇ ਨੂੰ ਮੈਂ ਤਾਂ ਹੀ ਨਹੀਂ ਕੋਈ ਵੀ ਚੀਜ਼
ਅੱਛਾ ਅਣਜਾਣ ਬੰਦੇ ਤਾਂ ਹੀ ਛਿੱਟਾ ਹੀ ਦਵਾਉਂਦਾ ਹੈ, ਤਾਂ ਹੀ ਮੈਨੂੰ ਨਾਲ ਰੱਖਦਾ ਹੈ।
ਰਹਿਣ ਦੇ, ਜਾ ਕਰ ਮੈਂ ਪਾ ਦੇਣਾ ਤੇ ਮੈਨੂੰ ਸਮਝਾ ਦੇ।
ਨਹੀਂ ਖੂਬ ਵੱਲ ਆ ਗਏ ਬਾਈ। ਤੇ ਇੱਧਰ ਇਹ ਚ ਪਾਉਣਾ ਸਮਝੋ ਪਹਿਲਾ ਰੇਹ ਲੱਗਣਾ ਯੂਰੀਆ ਇਹਨੂੰ, ਤੇ ਵਿੱਚ ਆਪਾਂ ਪਾਉਣਾ ਹੈ ਮਲਟੀ ਰਾਜਾ ਤੇ ਉੱਤਮ ਦਾ ਉਹ ਪਾਉਣਾ ਇੱਕ ਪੈਕਟ, ਉਹ ਜੜਾਂ ਜੁੜਾਂ ਵਧਾ ਦਿੰਦਾ ਬਾਈ ਤੇ ਵਧੀਆ ਪ੍ਰੋਡਕਟ ਹੈ। ਤੇ ਹੋਰ ਕੁਝ ਨਹੀਂ ਪਾਉਣਾ ਆਪਾਂ, ਇੱਕ ਯੂ ਉਹੀ ਪਾਉਣਾ ਹੈ। ਬਾਕੀ ਇਹ 'ਚ ਬਾਸਮਤੀ ਲਾ ਲਾਂਗੇ ਉੱਪਰ ਵਾਲੇ 'ਚ। ਚਿੰਨਾ ਆ ਗਿਆ ਟਰੈਕਟਰ ਲੈ ਕੇ ਚੱਲਿਆ, ਇੱਥੇ ਹੀ ਲਿਆ ਬੈਗ ਲਿਆਉਣਾ ਦਾ।
ਇਹਦੇ ਪਰ ਰੇਹ ਰੂ ਜਾਣਾ ਬਾਈ ਬੜਾ ਸੌਖਾ ਰਹਿੰਦਾ। ਤੇ ਉਹ ਪਰਾਂ ਪਰਾਂ ਤਿੰਨ ਕਿੱਲਿਆਂ 'ਚ ਅਸੀਂ ਪਾ ਦਿੱਤਾ ਤੇ ਆਹ ਦੋ ਖੇਤ ਰਹਿੰਦੇ ਆ, ਇਹਨਾਂ 'ਚ ਪਾ ਕੇ ਬਾਕੀ ਉਹ ਚਰੀ ਬਾਜਰੇ 'ਚ ਪਾਉਣਾ ਹੈ। ਬਾਕੀ ਉਹ ਚਰੀ ਵੀ ਵਧੀਆ ਹੋ ਗਈ ਬਾਈ, ਐਨ ਟੌਪ ਦੀ ਚਰੀ ਹੋ ਗਈ। ਥੋੜ੍ਹਾ ਉਹ ਗੰਨੇ 'ਚ ਨਹੀਂ, ਉਹ ਥੋੜ੍ਹਾ ਗੰਨਾ ਠੀਕ ਨਹੀਂ ਹੋਇਆ, ਕੱਕੰਡਾ ਜ਼ਿਆਦਾ ਹੋ ਗਿਆ। ਚਲੋ ਕੋਈ ਗੱਲ ਨਹੀਂ, ਹੁਣ ਬਰਸਾਤ 'ਚ ਆਪੇ ਮਰ ਮੁਰ ਜਾਣਾ। ਹੈ ਛੋਟੀ ਆ ਪਰ ਬਾਈ ਟਰਾਲੀ ਬੈਕ ਲਾਉਣੀ ਬੜੀ ਔਖੀ ਆ ਇਹ। ਦੇਖਿਓ ਹੁਣ ਕਿੰਨੀ ਉਹਦੇ 'ਚ ਲੈ ਕੇ ਆਉਣਾ, ਦੇਖਦੇ ਹਾਂ ਬਾਕੀ ਡਰਾਈਵਰ ਚੀਨੇ ਡਰਾਈਵਰ ਨੂੰ। ਬਹੁਤ ਛੇਤੀ ਘੁੰਮ ਜਾਂਦੀ ਆ ਇਹ ਬਾਈ। ਦੇਖਦੇ ਹਾਂ, ਜੇ ਤਾਂ ਪਹਿਲੀ ਵਾਰ ਲਾ ਗਿਆ ਇਹ ਫਿਰ ਤਾਂ ਬਣ ਗਿਆ ਪੂਰਾ ਡਰਾਈਵਰ। ਹੁਣ ਇਹ ਜਦੇ ਘੁੰਮ ਜਾਂਦੀ ਹੈ ਇਹ। ਆਉਣ ਦੋ ਹੁਣ ਕਿਤੇ ਟਰੈਕਟਰ ਨੂੰ ਨਾ ਗੇਰਦੀ ਇੱਧਰ। ਦੇਖਿਆ ਹੁਣ ਇਹਨੇ ਗੇਰ ਨਹੀਂ ਦੇ ਇੱਧਰਲੀ ਸਾਈਡ। ਬਾਕੀ ਬਾਜਰਾ ਵੀ ਵਧੀਆ ਹੋਇਆ ਬਾਈ, ਹੁਣ ਕਾਕੰਡਾ ਹੈਗਾ, ਇਹਨਾਂ ਨੂੰ ਉੱਧਰ ਚਰੀ ਹੋ ਜਾਣੀ, ਇੱਕ ਖੇਤ ਉਹ ਚਰੀ ਦਾ ਹੋ ਜਾਣਾ ਵਿਚਾਲੇ ਵਾਲਾ। ਇਹ 'ਚ ਬਾਜਰਾ ਬੀਜਿਆ ਤਾਂ ਇਹ 'ਚ ਥੋੜ੍ਹਾ ਜਿਹਾ ਸੁੱਕ ਗਿਆ ਉਹ ਗਰਮੀ ਕਰਕੇ। ਬਾਕੀ ਦੇਖਦੇ ਹਾਂ ਬਰਸਾਤ ਕਰਕੇ ਹੁਣ ਉੱਠਿਆ ਹੋਇਆ ਤਾਂ ਹੈਗਾ, ਆਹ ਦੇਖੋ। ਬਾਕੀ ਦੇਖਦੇ ਹਾਂ। ਇੱਧਰਲੀ ਸਾਈਡ ਰੱਖੋ, ਇੱਧਰ ਉਤਰ ਜਾਣੀ ਫੇਰ। ਆਉਣ ਦੇ, ਇੱਥੇ ਲਿਆਉਣਾ ਖੁੰਝੇ 'ਚ, ਇੱਧਰ ਉਤਰ ਗਈ। ਇਹ ਲੈ ਆ ਗਿਆ, ਆ ਗਿਆ ਬਾਈ, ਬਣ ਗਿਆ ਡਰਾਈਵਰ ਚੰਨਾ, ਬਣ ਗਿਆ ਡਰਾਈਵਰ। ਇੱਧਰ ਰੱਖ ਹੁਣ ਸਿਰੇ ਪਰ ਆ ਕੇ ਗੇਰਨਾ ਆ, ਦੇਖ ਚਾਰ ਕੇ।
ਪਾਪਾ ਅਸੀਂ ਤਾਂ ਥਾਲਾ ਚੱਕ ਕੇ ਲੈ ਜੂਗੇ।
ਬਸ ਰਹਿਣ ਦੇ ਤਾਂ ਹੁਣ ਵਿੱਚ ਗੇਰਨਾ ਰਹਿਣ ਦੇ।
ਇਹ ਤਾਂ ਹੋਰ ਕਿਆ ਕਰਦੇ।
ਨਾ ਨਾ ਲੋੜ ਨਹੀਂ ਹੈਗੀ, ਬਸ ਰਹਿਣ ਦੇ। ਨਹੀਂ ਨਹੀਂ ਬੰਦ ਕਰ ਦੇ, ਉਹ ਰਹਿਣ ਦੇ।
ਪਿਛਲੀ ਵਾਰ ਬਾਈ ਇੱਥੇ ਨੂੰ ਬਾਈ ਨੇ ਪਾਣੀ ਪੂਰੀ ਤਿਆਰੀ ਤੀ। ਲਓ ਬਾਈ ਨੀਵੀਂ ਜਗ੍ਹਾ ਤੇ ਹੁਣ ਥੋੜਾ ਜਿਹਾ ਜੰਮਿਆ। ਚਿੰਨੇ ਕੱਖੇ ਆ ਕਿ ਬਾਜਰਾ ਜੰਮਿਆ ਆ ਇਹ? ਕੁਛ ਤਾਂ ਚਰੀ ਦਾ ਛਿੱਟਾ ਦਾ ਵਿੱਚ ਇਹਦੇ ਥੋੜਾ ਬਹੁਤਾ ਚਰੀ ਤਾਂ ਹੋ ਗਈ, ਬਾਜਰਾ ਥੋੜਾ ਵਿੱਚੇ ਸੁੱਕ ਲਿਆ ਪਹਿਲਾਂ ਜੰਮ ਕੇ, ਗਰਮੀ ਨਹੀਂ ਤੇ ਉਸ ਟਾਈਮ।
ਇੱਕ ਥੈਲਾ ਜਗਾ ਉਹ ਉੱਤੇ ਗੇਰ ਦਿੰਦੇ ਆ, ਇੱਕ ਇੱਥੇ ਥੈਲਾ,
ਉਰੀ ਤੇ ਰਲਾ ਕੇ ਲੈ ਜਾਣਾ ਯਾਰ, ਦੋਏ ਰਲਾ ਲੈ ਵਾ ਇਕੱਠੇ ਹੀ, ਬਾਰ ਬਾਰ ਕਾਹਨੂੰ ਉਹ ਕਰੀ ਜਾਣਾ।
ਇੱਕ ਥੈਲਾ ਹੋਰ ਆ ਪਿਆ।
ਹੈਂ ਕਿਹੜਾ ਝੋਲੀ ਪਿਆ ਉਹ ਚਰੀ ਚ ਉਹ ਖਿੱਚ।
ਇਹ ਕਾਹਦੇ ਵਿੱਚ ਪਾਉਣਾ? ਤਿੰਨ ਥੈਲੇ ਨੀ,
ਦੇਖ ਲੈ ਹਰਿਆਣਵੀ ਗਾਣੇ ਲਾਏ ਹੋਏ ਆ ਚਿੰਨੇ ਨੇ, ਸਮਝ ਆਉਂਦੀ ਆ ਤੈਨੂੰ?
ਦੋ ਬਚ ਗਏ। ਪੰਜਾਂ ਚ ਰਹਿਣਾ, ਪੰਜਾਂ ਵਾਲੇ ਸਮਝ ਨਹੀਂ ਆਉਂਦੀ।
ਅੱਛਾ ਤੇ ਬਈ ਆ ਪੱਲੀ ਰੇਹ ਦਾ ਥੈਲਾ ਖੋਲਣਾ ਤੇ ਉੱਤਮ ਵਾਲਾ ਕਿੱਥੇ ਪੈਕਟ ਉਹ ਆ ਪਾਉਣਾ ਮੈਕੋ ਰਾਜਾ।
ਉੱਤੋਂ ਮਾਰੇ ਤਾਈ ਤੋਂ ਗਿਆ
ਆ ਪੈਕਟ ਪਿਆ ਏ, ਆ ਪੈਕਟ ਪਿਆ ਏ ਚਾਰ ਕਿੱਲੋ ਦਾ ਆ ਪਾਉਣਾ ਬਾਈ। ਬਾਕੀ ਹੁਣ ਦੇਖਦੇ ਆ। ਤੇ ਬਾਈ ਕੱਲ ਮੈਂ ਆਪਣੀ ਝੋਲੀ ਤਿਆਰ ਕਰੀ, ਨਜ਼ਾਰਾ ਲਿਆ ਤਾਂ ਝੋਲੀ ਨੇ। ਆ ਦੇਖੋ, ਆ ਮੈਂ ਆਪਣਾ ਦੂਏ ਪੰਪ ਇੱਕ ਖਰਾਬ ਜਿਹੀ ਡੱਸੀ ਤੀ ਤੇ ਉਹ ਮੈਂ ਵੱਢ ਕੇ ਇਹਨੂੰ ਸਿਉਂ ਲਈ, ਜਮਾ ਬਾਈ ਮੋਢੇ 'ਚ ਨਹੀਂ ਚੁੱਭਦੀ। ਆਹ ਦੇਖ ਲਓ, ਆਹ ਸਿਉਂ ਲਈ ਇੱਕ, ਨਹੀਂ ਤਾਂ ਮੋਢੇ ਪਰ ਇੱਥੇ ਇੱਥੇ ਦੁਖਣ ਲੱਗ ਜਾਂਦਾ। ਚਿੰਨੇ ਨੇ ਪੁੱਛਿਆ, ਚਿੰਨੇ ਪੈ ਗਿਆ ਦਾਗ?
ਨਾਲੇ ਦਾਗ ਪਾਇਆ।
ਹਾਂ ਤੈਨੂੰ ਕਿਹਾ ਤਾਂ ਦੂਏ ਵੀ ਤੋੜ ਕੇ ਉਹ ਵੀ ਉਹ ਵੀ ਸਿਉਂ ਲੈ।
ਆਹੋ, ਆਪਣੀ ਤਾਂ ਲੋਡ ਕਰਾ ਲੈ ਦੇਖ ਕੇ।
ਆਪ ਕਰੀਆ ਤੈਨੂੰ ਪਹਿਲਾਂ ਤੈਨੂੰ ਕਿਹਾ ਤਾਂ ਵੀ ਚਿੰਨੇ ਉਹ ਲਾ ਲੈ, ਕਹਿੰਦਾ ਨਹੀਂ ਲੋੜ ਨਹੀਂ ਮੈਂ ਬੰਨ ਲਈ।
ਲੈ ਬਹਿ ਯਾਰ, ਕਹਿੰਦਾ ਮੈਂ ਲੱਭੂਗਾ ਪਟੇ ਜੇ।
ਚਿੰਨਾ ਕਹਿੰਦਾ ਮੈਂ ਤਾਂ ਆਹ ਬੰਨ ਲਈ, ਆਹ ਬੰਨ ਲਈ ਕਹਿੰਦਾ ਮੈਂ ਤਾਂ। ਆਹ ਦੇਖੋ ਬਾਈ
ਤੂੰ ਕਹਿੰਦਾ ਮੈਂ ਪਟੇ ਜੇ ਲੱਭੂਗਾ।
ਆਹ ਪਟੇ ਮਿਲ ਗਏ ਮੈਨੂੰ, ਮੈਂ ਇੱਕੋ ਕਰਤਾ, ਤੂੰ ਆਪਣਾ ਬੰਨ ਲਿਆ, ਮੈਂ ਤਾਂ ਤੂੰ ਬੰਨ ਲਈ ਸੁਣ ਲਈ। ਹਿੰਮਤ ਚਾਹੀਦੀ ਹੈ, ਆਪਾਂ ਹਿੰਮਤ ਕੀਤੀ ਹੈ।
ਹਿੰਮਤ ਆ।
ਲੈ ਬਾਈ ਖੋਲ ਆਹ, ਦਿਖਾਈਏ ਪ੍ਰੋਡਕਟ ਤੁਹਾਨੂੰ।
ਆ ਵੀ ਪਾ ਦੇ ਹੁਣ ਥੱਲੇ।
ਪਾ ਲੈ ਆ ਲੈ, ਇੱਕੇ ਜਗ੍ਹਾ ਢੇਰੀ ਕਰ ਦੇਖਾ ਬਾਈ, ਆਹ ਕੰਮ ਹੈ ਦੇਖ ਲੈ।
ਉਹ ਐ ਖੋਕ ਜਾਂਦਾ, ਉਹਨੂੰ ਐ ਫਲਾਰ ਦੇ, ਹੋਰ ਕਿਆ ਹੋਣਾ।
ਆਹ ਬਾਈ ਆਹ ਚੀਜ਼ ਹੈ ਫਲਾਰ ਦੇ, ਕਮਾਲ ਕਰਦਾ ਚਿੰਨੇ ਤੂੰ ਵੀ।
ਖਲਾਰ ਦੇ, ਖਲਾਰ ਦੇ। ਬਸ ਆ ਖਿਲਰ ਗਈ। ਕੱਲ ਤੇ ਪਾਉਂਦਾ ਹੀ ਆ ਮੈਂ।
ਉਹ ਐ ਪਹਿਲੇ ਹੀ ਖਣਾ ਦੇ ਉਹਦੇ ਪਰ।
ਨਵਾਂ ਜੂਨੀਅਰ ਆ ਗਿਆ ਇਹ,
ਜੀਨੀਅਰ ਜਾਂ ਜੀਨੀਅਰ ਆ ਗਿਆ।
ਇੰਜੀਨੀਅਰ।
ਵਾਹ ਓਏ ਚਿੰਨਿਆ। ਲੈ ਬਾਈ ਹੁਣ ਦੇਖੋ ਤੇ ਇਹਦੇ ਬਾਅਦ ਆਹ ਡੋਜ਼ ਪੇ ਤੋਂ ਬਾਅਦ ਦੇਖਿਓ ਜੀਰੀ ਕਿਆ ਕਹਿੰਦੀ ਹੈ। ਬੱਦਲਬਾਜੀ ਹੋਈ ਵੀ ਆ, ਹਵਾ ਚੱਲਦੀ ਆ। ਚਿੰਨਾ ਕਹਿੰਦਾ ਬਾਈ ਤੂੰ ਆਹ ਕੈਰੇ ਨੂੰ ਪਾ, ਮੈਂ ਪਰਲੇ ਕੈਰੇ ਨੂੰ ਪਾਉਂਗਾ। ਅੱਡੋ ਅੱਡ ਹੋ ਗਏ ਅਸੀਂ। ਕੱਲ ਅਸੀਂ ਅੱਧਾ ਪੌਣਾ ਘੰਟਾ ਲਾਇਆ ਬਈ, ਅੱਧਾ ਘੰਟਾ ਲਾਇਆ।
ਦੋ ਬੰਦਿਆਂ ਨੂੰ ਟਾਈਮ ਲੱਗਦਾ, ਕੱਲਾ ਬੰਦਾ ਨੂੰ
ਹਾਂ ਉਲਝੀ ਜਾਂਦਾ, ਦੇਖ ਦੇਖ ਕੇ ਹੋਈ ਜਾਂਦਾ ਵੀ ਇੰਨੇ ਥੈਲੇ ਪਾਉਣੇ ਹੈ।
ਉਹ ਆਏ ਨਹੀਂ ਏਦਾਂ ਹੀ ਚੱਕ ਮਾਰ।
ਹਾਂ ਦੂਆ ਵੀ ਖੋਲਦੇ। ਚਲੋ ਬਾਈ ਪਾਉਂਦੇ ਆ ਫਿਰ ਇਹ।
ਲੋ ਬਾਈ, ਇੱਧਰ ਆ ਗਏ, ਇੱਧਰ ਰੇਹ ਪਾ ਕੇ ਧਾਨਾਂ 'ਚ ਤੇ ਇੱਧਰ ਆ ਗਏ ਤੇ ਚਰੀ 'ਚ ਪਾਉਣ ਲੱਗੇ ਆ। ਆ ਚਰੀ ਇੱਕ ਵਾਰ ਚਿੰਨੇ ਨੂੰ ਕਿਹਾ ਤਾਂ ਆ ਖੇਤ ਨੂੰ ਪਾਣੀ ਲਾਉਣ ਨੂੰ, ਅਰੇ ਇਹਨੂੰ ਚਿੰਨੇ ਨੇ ਇਹ ਭਰਤਾ ਡੱਡੂ ਬੁਲਾਤੇ ਇਹਦੇ, ਇਹਦਾ ਮੈਂ ਕੁਦਰਤੀ ਆ ਗਿਆ ਤਾਂ ਥੋੜੀ ਜਿਹੀ ਦਬ ਗਈ। ਚਲੋ ਫਿਰ ਵੀ ਠੀਕ ਆ। ਜਿੰਨੇ ਨੂੰ ਆਪਣਾ ਬਾਜਰਾ ਤੇ ਆਹ ਚਰੀ ਖਤਮ ਹੋਣੀ ਹੈ, ਇੰਨੇ ਨੂੰ ਆਹ ਹੋ ਜਾਣੀ, ਆਹ ਖਤਮ ਹੋਣੇ, ਫਿਰ ਇੰਨੇ ਨੂੰ ਉਹ ਪਰਾਂ ਬੂਟਿਆਂ ਵਾਲੇ ਹੋਣੇ। ਪਿਛਲੀ ਵਾਰ ਸਾਨੂੰ ਕੱਖ ਮੁੱਲ ਲੈਣੇ ਪਏ, ਐਤਕੀ ਰੱਬ ਨੇ ਸੁੱਖ ਰੱਖਿਆ ਤਾਂ ਨਹੀਂ। ਵੈਸੇ ਤਾਂ ਉਰੇ ਵੀ ਚਰੀ ਬਾਜਰਾ ਬੀਜਿਆ ਤਾਂ ਇਹ ਉੱਕਣਾ ਹੋਇਆ ਨੀ, ਟਮਾਟਰ ਲਾ ਜਾ ਇਹ। ਬਾਕੀ ਦੇਖਦੇ ਆ। ਬਾਕੀ ਚਿੰਨੇ ਦੇ ਮਿਊਜ਼ਿਕ ਚੱਲਦਾ ਹੋਇਆ ਬਾਈ, ਕਹਿੰਦਾ ਗਾਣੇ ਦੇ ਬਗੈਰ ਨਹੀਂ ਚੱਲਣਾ। ਨਾ ਮੇਰੀ ਝੋਲੀ ਵੀ ਭਰ ਦੇ।
ਮੈਂ ਨਾਲ ਨਹੀਂ ਕਰੀ ਪਈ, ਉਹ ਪਿਆ ਆਪਣਾ ਚੱਕ ਕੇ ਪਾ ਲਾ।
ਓਕੇ ਠੀਕ ਹੈ ਬਾਈ। ਐਂ ਬੋਲਦਾ ਬਾਈ, ਦੇਖੋ ਇਹ ਐਂ ਦੇਖ ਲਓ, ਇੱਜ਼ਤ ਮਾਨ ਦੇਣੇ ਦਾ ਕੰਮ ਇਹਦਾ ਮੈਨੂੰ। ਫਿਰ ਤੁਸੀਂ ਕਈ ਵਾਰ ਕਹਿ ਦਿੰਦੇ ਚਿੰਨਾ ਦੇਖ ਲਓ ਕਿਵੇਂ ਬੋਲਦਾ।
ਹਾਂਜੀ ਅੰਕਲ।
ਨਾ ਨਾ ਪਹਿਲਾਂ ਮੰਗ ਬੋਲ।
ਬਾਬਾ ਆ ਲੈ ਲੈ ਭਰੀ ਭਰਾਈ ਚੱਕ ਤੂੰ, ਹੋ ਲੈ ਤੇਰੀ ਯਾਰ ਨੂੰ ਝੋਲੀਆਂ ਦਾ ਘਾਟਾ, ਭਰੀ ਭਰਾਈ ਚੱਕ।
ਇੱਕ ਤਾਂ ਨਾਲ ਹੋ ਕੇ ਕੰਮ ਕਰਾਓ ਇਹਦੇ, ਇਹਨੇ ਬੂਟੇ ਵਧੀਆ ਚੱਲ ਪਏ ਵੀ ਹਨਾ। ਵਿਹਲੇ ਟਾਈਮ ਨਾਲ ਚਿੰਨੇ ਹੇਠਾਂ ਦੇ ਦੋ ਦੋ ਚਾਰ ਚਾਰ ਛਟੀਆਂ ਵੱਢਣੇ ਆ ਇਹਨਾਂ ਦੇ ਆਪਾਂ।
ਠੀਕ ਹੈ ਜੀ।
ਲੋ ਬਾਈ, ਪੈ ਗਿਆ ਰੇ, ਇਹਨੂੰ ਵੀ ਛਿੱਟਾ ਆ ਗਿਆ, ਪਰਾਂ ਚਰੇ ਨੂੰ ਵੀ ਛਿੱਟਾ ਆ ਗਿਆ ਤੇ ਇੱਧਰ ਵੀ ਰੇਹ ਚ ਪੈ ਗਿਆ। ਹੁਣ ਆਪਣਾ ਰਹਿ ਗਿਆ ਅੰਬ ਵਾਲੀ ਮੋਟਰ ਤੇ, ਉਹਨੂੰ ਪਾਉਂਗੇ ਆਪਾਂ ਸ਼ਾਮ ਨੂੰ। ਤੇ ਇੱਧਰ ਨਿਬੜ ਚੱਲਿਆ ਤੇ ਉੱਧਰ ਦਾ ਹੱਲੇ ਸੁਪਰ ਤੇ ਪਹਿਲੇ ਹੀ ਡਾਏ ਦੇ ਮੰਗ ਤੇ ਉਹ ਪਾਉਣਾ ਅੱਧਾ ਕਾ ਯੂਰੀਏ ਦਾ। ਬਾਕੀ ਇੱਧਰ ਗਾਹਣ ਕਰਨ ਲੱਗਿਆ ਹੋਇਆ ਧੀਮਾ ਬਾਈ। ਤੇ ਪਿਛਲੀ ਵਾਰ ਇਹ ਬਹੁਤ ਲੇਟ ਹੋ ਗਿਆ ਤਾ, ਕਿਉਂ ਲੇਟ ਤਾਂ ਨਹੀਂ, ਵੈਸੇ ਤਾਂ ਦਿਨ ਤਾਂ ਉਹੀ ਆ ਇਹਦੇ ਜਿਹੜੇ, ਫਿਰ ਪਿਛਲੀ ਵਾਰ ਇਹਨਾਂ ਦਿਨਾਂ 'ਚ ਮੀਂਹ ਜ਼ਿਆਦਾ ਪੈਣ ਕਰਕੇ ਇਹ ਹਲੇ ਬਾਹੇ ਵੀ ਨਹੀਂ ਤੇ ਖੇਤ ਬਾਹ ਨਹੀਂ ਹੋਏ ਤੇ ਇਹਦਾ ਸਾਰਾ ਹੀ ਫੂਸ ਨੇ ਆਪਣੀ ਆਹ ਸਾਰੀ ਤੱਕੀ ਖਰਾਬ ਕਰ ਦਿੱਤੀ, ਸਾਰੀ ਫੂਸ ਨੇ ਦੱਬ ਲਿਆ ਤੇ ਇਹ।
ਹੋ ਗਿਆ ਛੱਤੀ ਸੌ ਰੇ ਪਿਆ ਹੋਣਾ ਭਈਆ ਦਾ
ਤੇ ਕਿਆ ਹੋ ਗਿਆ? ਉੱਥੇ ਧੋਲਾ ਫੇਰ,
ਆਪੇ ਆਏ ਬਤਾ।
ਉੱਥੇ ਧੋਲਾ ਹੱਥ। ਤੇ ਉਹ ਚੱਲਦਾ ਜੌਂਡੀਅਰ ਵਧੀਆ ਬਾਈ। ਪਹਿਲਾਂ ਗਾਹਣ ਹੋ ਗਿਆ, ਕਾਕਣ ਦਾ ਵਿੱਚੇ ਦੱਬ ਜੂਗਾ, ਨਹੀਂ ਤੇ ਪਿਛਲੀ ਵਾਰ ਇਹ ਸਾਰੇ ਦੱਬਦੇ ਤੇ ਇਹਦਾ ਜ਼ੋਰ ਨਾਲ ਪੈ ਗਿਆ ਮੁੜ ਕੇ ਤਾਂ ਚੱਕ ਹੋ ਗਿਆ, ਨਹੀਂ ਤੇ ਸਾਰੀ ਤੇ ਇੱਥੇ ਉਹ ਉੱਥੇ ਤੱਕ ਅੱਧ ਤੱਕ ਇਹਦਾ ਫੂਸ ਪਿਆ ਤਾ ਇਹਦਾ ਆਪਣਾ ਜਿਹੜਾ ਕਣਕ ਦੇ ਨਾੜ ਦਾ। ਐਤਕੀ ਖੇਤ ਪਾ ਕੇ ਵਿੱਚੇ ਗਲ ਗਿਆ ਤੇ ਹੁਣ ਗਾਹਣ ਵੀ ਹੋ ਜਾਣਾ, ਵਧੀਆ ਟਾਈਮ ਨਾਲ ਨਿਬੜ ਜਾਣਾ। ਚੱਲਦੇ ਆਂ ਬਾਈ, ਰੋਟੀ ਖਾਈਏ, ਸਵਾ ਦਸ ਹੋ ਗਏ, ਸਾਢੇ ਦਸ, ਹਾਲੇ ਰੋਟੀ ਨਹੀਂ ਖਾਈ। ਪਰ ਪਹਿਲਾਂ ਅੰਬ ਵਾਲੀ ਮੋਟਰ ਦਾ ਨੱਕਾ ਲੋਟ ਕਰਕੇ ਆਉਣਾ, ਫੇਰ ਆਉਂਗਾ ਇੱਧਰ ਰੋਟੀ ਖਾਣ। ਆਹ ਮੋਟਰ ਚੱਲਦੀ ਆਪਣੀ ਉਹ ਪਰਲੇ ਖੇਤਾਂ ਨੂੰ ਨਹੀਂ ਮਿਲਣ ਨੂੰ। ਕੱਲ੍ਹ ਰੇਹ ਪਾ ਤਾ ਉਹਨਾਂ 'ਚ, ਅੱਜ ਪਾਣੀ ਛੱਡਤਾ। ਬੱਦਲਬਾਜ਼ੀ ਵੀ ਹੋ ਰਹੀ ਹੈ ਵੈਸੇ ਤਾਂ, ਪਰ ਪਾਣੀ ਮੈਂ ਹੁਣ ਤਾਂ ਹੀ ਨਹੀਂ ਲਾਉਂਦਾ ਤਾਂ ਇਹਨੂੰ, ਪਰ ਹੁਣ ਦੇਖ ਕੇ ਤਾਂ ਲਾਇਆ ਵੀ ਚਲੋ ਲਾ ਦਿੰਦੇ ਹਾਂ ਹੁਣ। ਆਹ ਖੇਤਾਂ 'ਚ ਤਾਂ ਕਿੱਦਣ ਦਾ ਇੱਕਣਾ ਹੀ ਖੜਿਆ ਬਾਈ, ਮੁੜ ਕੇ ਮੋਟਰ ਨਹੀਂ ਚਲਾਈ ਹੈਗੀ, ਪਰਾਂ ਨੂੰ ਇਹ ਕੱਲ੍ਹ ਚਲਾਈ ਹੈ।
ਚੀਨਾ ਉਹ ਹੋਲੀ ਅੰਨਿਆ ਧੋਲਾ ਧੋਲਾ ਟਰਾਲੀ ਵੀ ਧੋ ਦਿਆ ਵੀ। ਲੋ ਬਾਈ ਅੰਬ ਵਾਲੀ ਮੋਟਰ ਤੇ ਆਇਆ ਤਾਂ ਇੱਧਰ ਨੱਕੇ ਜੇ ਕਰੇ ਸੈੱਟ। ਜਦ ਸਵੇਰੇ ਰੇਹ ਪਾਉਣ ਗਿਆ ਦਾ ਉਦੋਂ ਉਸ ਟਾਈਮ ਆਹ ਕਿਆਰੇ ਨੂੰ ਤੇ ਉਹਨੂੰ ਮੰਨ ਲਓ ਉਹ ਜਿਹੜਾ ਆਪਾਂ ਨੱਕਾ ਬਣਾਇਆ ਉਹਨੂੰ ਪਾਣੀ ਕਰ ਗਿਆ ਤਾਂ ਉੱਥੋਂ ਦੋਹੇ ਪਾਸੇ ਬਰਾਬਰ ਪਈ ਜਾਂਦਾ ਇਹਨੂੰ ਤੇ ਉਹ ਖੇਤ ਨੂੰ ਇਹ ਪੂਰੇ ਭਰ ਗਏ। ਤੇ ਉਹਨੂੰ ਵੀ ਛੱਡੂਗਾ ਥੋੜ੍ਹੀ ਦੇਰ, ਅੱਧਾ ਘੰਟਾ ਪੈਣਾ ਉਹ ਬਾਅਦ ਚ ਪਾਊਂਗਾ। ਅੱਜ ਦੋ ਤਿੰਨ ਦਿਨਾਂ ਬਾਅਦ ਇੱਥੇ ਮੋਟਰ ਚਲਾਈ ਆ ਤੇ ਬਾਕੀ ਅੱਧਾ ਘੰਟਾ ਇਹ 'ਚ ਪਊਗਾ। ਪਰ ਹੁਣ ਵੀ ਅੱਧਾ ਪਾਣੀ ਮੇਰਾ ਇੱਥੇ ਆ ਰਿਹਾ, ਪਾਈਪਲਾਈਨ ਪਾਈ ਹੋਈ ਆ ਦੇਖੋ, ਅੱਧਾ ਪਾਣੀ ਇੱਥੇ ਆ ਰਿਹਾ ਹੈ, ਅੱਧਾ ਪਾਣੀ ਜਾ ਰਿਹਾ ਉਹ ਹੇਠਲੇ ਖੇਤ ਨੂੰ, ਨੀਵੇਂ ਖੇਤ ਨੂੰ ਜਾ ਰਿਹਾ ਅੱਧਾ ਪਾਣੀ ਤੇ ਅੱਧਾ ਇੱਧਰ। ਪਾਈਪਲਾਈਨ ਦਾ ਇਹ ਨਜ਼ਾਰਾ ਆ ਗਿਆ ਬਾਈ, ਨਹੀਂ ਤੇ ਬੋਰੀਆਂ ਥੱਲੇ ਉੱਧਰ ਖਿੱਚੀ ਜਾਓ, ਆਪਣਾ ਢੱਕਣ ਖੋਲੋ, ਆਪਣਾ ਭਰੀ ਜਾਂਦਾ ਏ। ਬਹੁਤ ਵਧੀਆ ਨਜ਼ਾਰਾ ਆ ਗਿਆ ਪਾਈਪਲਾਈਨ ਦਾ। ਬਾਕੀ ਗੰਨਾ ਵੀ ਛਾਲਾਂ ਮਾਰਦਾ ਜਾ ਰਿਹਾ ਜਿਵੇਂ ਜਿਵੇਂ ਮੀਂਹ ਮਾੜਾ ਮੋਟਾ ਪੈਂਦਾ ਏ। ਦੇਖੋ ਆਪੇ ਕੋਈ ਪਾਣੀ ਨਹੀਂ, ਪਹਿਲਾਂ ਪਹਿਲਾਂ ਪਾਣੀ ਲਾ ਲਿਆ, ਹੁਣ ਕੋਈ ਪਾਣੀ ਲਾਇਆ ਨਹੀਂ। ਬਾਕੀ ਜੀਰੀ ਵੀ ਐਨ ਓਕੇ। ਅੱਜ ਇਹ 'ਚ ਵੀ ਰੇਹ ਪਾਉਂਗੇ ਸੁਪਰ ਆਰ ਅੱਧਾ ਥੈਲਾ ਯੂਰੀਆ, ਬਾਕੀ ਸੁਪਰ। ਤੇ ਇਹਦੇ 'ਚ ਗੇਰੀਏ, ਇਹ 'ਚ ਕੁਛ ਨਹੀਂ ਪਾਇਆ ਡਾਇਆ ਬਾਈ, ਐਨ ਵਧੀਆ ਜੜੀ ਆ। ਇੱਕ ਸੌ ਦਸ ਨੰਬਰ ਜਿਹੜਾ ਬਾਅਦ 'ਚ ਬੀਜ ਆਇਆ ਆਪਣਾ, ਇਹ ਉਹ ਬੀਜ ਆ, ਇਹ ਇਹ ਚਾਰ ਸੌ ਸੱਠ ਹੈ। ਸੁਰਿੰਦਰ ਭਈਆ ਜਿਹੜਾ ਆਪਣੀ ਮੋਟਰ ਤੇ ਬੈਠਾ ਬਾਈ, ਲਵਾਈ ਬਹੁਤ ਵਧੀਆ ਉਹਦੀ ਆ, ਦੇਖੋ ਕਿੰਨੀ ਵਧੀਆ ਲਵਾਈ ਕਰੀ ਹੋਈ ਉਹਨੇ। ਇੱਕ ਨਾ ਲਵਾਈ ਹੋਣੀ ਚਾਹੀਦੀ ਹੈ। ਤੇ ਉਹਨੂੰ ਪਾਊਂਗਾ ਅੱਧਾ ਘੰਟਾ ਪਾਣੀ ਬਾਅਦ ਚ, ਇਹਨੂੰ ਪੈ ਦੇਵੇ ਇਹਨੇ ਅੱਧਾ ਅੱਧਾ ਪਾਣੀ, ਮਤਲਬ ਅੱਧੇ ਨਾਲੋਂ ਥੋੜ੍ਹਾ ਘੱਟ ਪਾਣੀ ਉਰੇ ਪੈ ਰਿਹਾ ਹੈ, ਬਾਕੀ ਜਾ ਰਿਹਾ ਆਪਣਾ ਉਹ ਖੇਤ ਨੀਵੇਂ ਵਾਲੇ, ਉੱਥੇ ਨੱਕਾ ਖੋਲ੍ਹਿਆ ਹੋਇਆ ਹੈ, ਉਹ ਫੱਟੀ ਆਪਣੀ ਉਹ ਭਰੀ ਪਈ ਆ, ਬਾਕੀ ਉਹ ਵੀ ਭਰਿਆ ਪਿਆ ਯਾਰ। ਇਹਨੂੰ ਤਾਂ ਪਾਇਆ ਚਲਾਈ ਉਹਨੇ ਤੇ ਇਹ ਦੋਹੇ ਆ ਉਹ ਨੱਕੇ ਤੋਂ ਭਰ ਗਏ। ਆਹ ਖੋਲੀ ਦਾ ਏ, ਇੱਕ ਪੈਪ ਇੱਧਰ ਨੂੰ ਆ, ਇੱਕ ਪੈਪ ਉੱਧਰ ਨੂੰ ਆ। ਚਲੋ ਹੁਣ ਰਹਿ ਗਿਆ ਆਪਣਾ ਆਹ ਖੇਤ ਚਾਰ ਕੁ ਵਿੱਘੇ ਦਾ, ਇਹਨੂੰ ਵੀ ਕੱਲ੍ਹ ਨੂੰ ਕੁੱਲ ਨੂੰ ਬੰਦੇ ਆਲੇ ਆਲੇ ਦੁਆਲੇ ਲਾਏ ਹੋਣ ਲੱਗੇ ਰਹੇ। ਮੈਂ ਚਲੋ ਕੋਈ ਗੱਲ ਨਹੀਂ ਲਾ ਲਓ, ਇੰਨੇ ਸਾਨੂੰ ਰੇਹ ਰੂ ਲਿਆਉਣਾ ਸੌਖਾ ਹੋ ਜਾਂਦਾ ਇੱਧਰ ਨੂੰ। ਤੇ ਹੁਣ ਫਿਰ ਉਹਨੂੰ ਪਾਣੀ ਨੱਕਾ ਉਹ ਉੱਥੇ ਤੋਂ ਹੀ ਜਿੱਥੇ ਤੋਂ ਇੱਧਰ ਪੈਂਦਾ ਕਰਤਾ ਤੇ ਆਪਣਾ ਉਹਨੂੰ ਛੱਡ ਕੇ ਗਾਹਣ ਕਰ ਦੂੰਗੇ। ਚੌਵੀ ਘੰਟੇ ਲਾਈਟ ਆ ਬਾਈ, ਹੁਣ ਕਿਹੜਾ ਕੋਈ ਉਹ ਹੈ ਵੀ ਹਾਂ ਲਾਈਟ ਨਹੀਂ ਆਉਣੀ ਇਹਦੇ ਟਾਈਮ 'ਚ, ਜਦੋਂ ਮਰਜ਼ੀ ਗਾਹਣ ਕਰ ਦੋ ਜਾਂ ਬੰਦੇ ਨੇ ਕਹਿ ਤਿਆ। ਭਗਵੰਤ ਮਾਨ ਸਰਕਾਰ ਨੇ ਬਾਈ ਲਾਈਟ ਦੇ ਤੇ ਪੂਰੇ ਨਜ਼ਾਰੇ ਲੈਤੇ ਆ। ਹੋਰ ਵੀ ਦੱਸਿਓ ਬਾਈ, ਸਭ ਕਿਤੇ ਇੱਕਣਾ ਹੀ ਚੱਲਦੇ ਕਿ ਸਾਡੇ ਏਰੀਏ ਨੂੰ ਹੀ ਚੱਲਦੀ ਏ, ਇਹ ਵੀ ਸਾਨੂੰ ਪਤਾ ਲੱਗ ਜਾਵੇ ਵੀ ਜਿਹੜੀ ਪਾਵਰ ਚੱਲਦੀ ਹੈ ਇਹ ਸਾਡੇ ਹੀ ਬਾਈ ਦਿਨ ਰਾਤ ਚੱਲ ਰਹੀ ਹੈ ਪੰਜ ਸੱਤ ਦਿਨਾਂ ਤੋਂ ਕਿ ਕਿਤੇ ਹੋਰ ਏਰੀਏ 'ਚ ਵੀ ਚੱਲ ਰਹੀ ਹੈ। ਇਹ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਥੇ ਕਿੱਥੇ ਚੱਲਦੀ ਹੈ। ਇੱਥੇ ਤਾਂ ਹਨੇਰੀ ਲਿਆਂਦੀ ਪਈ ਆ, ਜਿਹੜੇ ਬੰਦੇ ਕੋਲ ਭਈਏ ਫਸ ਗਏ ਬਾ ਉੱਥੇ ਹੀ ਫਸੇ ਰਹਿੰਦੇ ਆ, ਬੰਦਾ ਅੱਗੇ ਗਾਹਣ ਕਰੀ ਜਾਂਦਾ ਏ ਤੇ ਲੱਗੀ ਜਾਂਦੀ ਏ। ਇਸ ਕਰਕੇ ਹੁਣ ਅੱਜ ਆਪਣੇ ਪਨੀਰੀ ਪੱਟਣੀ ਆ ਮੰਡ ਵਾਲੀ, ਪੰਜ ਕਿੱਲੇ ਦੂਏ ਬੰਦੇ ਨੇ, ਲੇਬਰਾਂ ਚਾਰ ਬਦਲਨੀਆਂ ਬਾਈ, ਚੌਥੀ ਲੇਬਰ ਨੇ ਆਉਣਾ ਅੱਜ ਪਨੀਰੀ ਪੱਟਣ ਆਪਣੇ ਦੂਜੀ। ਪਰ ਬੰਦੇ ਸਾਰੇ ਮੈਨੂੰ ਐਂ ਕਹਿੰਦੇ ਵੀ ਤੂੰ ਮੈਂ ਸਾਨੂੰ ਨਹੀਂ ਦੱਸਦਾ, ਸਾਨੂੰ ਨਹੀਂ ਦੱਸਦਾ। ਇੱਕ ਇੱਕ ਵਾਰ ਕਿਹਾ ਜਦੇ ਲਾਉਣ ਆ ਗਿਆ। ਰਮੇਸ਼ ਥੋੜ੍ਹੇ ਹਵਾ ਕਰਨ ਲੱਗ ਗਿਆ ਤਾ, ਜਿਨ੍ਹਾਂ ਨੇ ਰਸਗੁੱਲੇ ਵੀ ਖਿਲਾਏ। ਕਹਿੰਦੇ ਜਿੰਨਾ ਜ਼ਿਆਦਾ ਬੰਦੇ ਦਾ ਕਰੋ ਨਾ, ਉਨਾ ਹੀ ਉਹੀ ਬੰਦਾ ਤੰਗ ਕਰਦਾ। ਉਹੀ ਕੰਮ ਕਰਿਆ ਉਹਨੇ ਵੀ ਉਹ ਜਿੰਨਾ ਆਪਾਂ ਲਾਡਲੇ ਉਹਦੇ 'ਚ ਰਹਿੰਦੇ ਵੀ ਬੰਦਾ ਆਪਣਾ ਪੁਰਾਣਾ, ਉਹੀ ਬੰਦੇ ਖਰਾਬ ਕਰਦੇ ਆ। ਨਵੇਂ ਬੰਦੇ ਅਗਲਾ ਫਿਰ ਵੀ ਉਹ ਕਰਦਾ ਵੀ ਨਹੀਂ ਯਾਰ, ਪੁਰਾਣੇ ਬੰਦਾ ਭੇਤ ਪਾ ਲੈਂਦਾ, ਭੇਤ ਪਾ ਕੇ ਮਾਰਦੇ ਆ। ਤੇ ਆਹ ਆਹ ਪਨੀਰੀ ਤੇ ਉਹ ਪਨੀਰੀ ਥੋੜ੍ਹੀ ਸਾਡੀ ਘੱਟ ਟਾਈਮ ਦੀ ਲੱਗੀ ਆ, ਬਾਕੀ ਹੁਣ ਚਾਲੀ ਦਿਨ ਦੀ ਗੇਟ 'ਚ ਹੋ ਗਈ ਜਿਹੜੀ ਮੰਡ 'ਚ ਲੱਗੀ ਆ। ਬੜਾ ਤੰਗ ਕਰਿਆ ਬਾਈ। ਕੋਈ ਗੱਲ ਨਹੀਂ, ਹੁਣ ਅਸੀਂ ਸਾਡੀ ਵੀ ਵਾਰੀ ਆਊਗੀ ਫਿਰ ਅਸੀਂ ਦੱਸਾਂਗੇ। ਹੁਣ ਸੱਤ ਹਜ਼ਾਰ ਦਾ ਬੀਜ ਮੇਰਾ ਖਰਾਬ ਕਰਾਤਿਆ ਉਹਨੇ। ਚਲੋ ਕੋਈ ਨਾ, ਜੇ ਮੈਨੂੰ ਜਵਾਬ ਦੇ ਦਿੰਦਾ ਹੁਣ ਤੱਕ ਮੈਂ ਜੀਰੀ ਲਾ ਕੇ ਵਿਹਲਾ ਹੋ ਜਾਣਾ ਤਾ ਬਾਈ, ਜੇ ਹੋਰ ਬੰਦੇ ਕਰੇ ਹੁੰਦੇ। ਹੁਣ ਜਿਹੜੇ ਬੰਦੇ ਨੂੰ ਨਵਿਆਂ ਨੂੰ ਕਹਿੰਦਾ ਅਗਲਾ ਦੋ ਤਿੰਨ ਤਿੰਨ ਦਿਨ ਲਾਉਂਦਾ ਹੀ ਹੈ ਕਿ ਵਾਹਣ ਮੋਟਰਾਂ ਚੱਲਦੀਆਂ, ਇਸ ਕਰਕੇ ਲੇਟ ਹੋ ਗਿਆ। ਨਹੀਂ ਤੇ ਜਿਹੜੇ ਹਿਸਾਬ ਨਾਲ ਉਹਨੂੰ ਕਹਿ ਤਾਂ ਉਹਨੂੰ ਪੰਜ ਪੰਜ ਦਿਨਾਂ ਬਾਅਦ ਕਹਿ ਦੇ ਵੀ ਪੰਜ ਕਿੱਲੇ ਮੇਰੇ ਹੁਣ ਲਾ ਦੇ, ਉਹ ਤੋਂ ਬਾਅਦ ਚਾਰ ਪੰਜ ਦਿਨ ਬਾਅਦ ਫੇਰ ਲਾ ਦੇ, ਚਾਰ ਪੰਜ ਦਿਨ, ਚਾਰ ਚਾਰ ਦਿਨ ਦੀ ਰੂਟੀਨ ਬਣਾ ਕੇ ਦਿੱਤੇ। ਜਦ ਹੁਣ ਵੀਹ ਬਾਈ ਕਿੱਲੇ ਬਾਈ ਉਹ ਤੋਂ ਬੰਦੇ ਤੋਂ ਲਵਾਉਣੇ ਆ ਤਾਂ ਉਹਨੂੰ ਇਹੀ ਕਿਹਾ ਤਾਂ, ਪਰ ਉਹ ਦਸ ਦਸ ਦਿਨ ਲੈਣ ਲੱਗ ਗਿਆ, ਫਿਰ ਤਾਂ ਕੰਮ ਖਰਾਬ ਹੋ ਜਾਣਾ। ਤਾਂ ਹੁਣ ਤਾਂ ਪੰਜਾਹ ਦਿਨ ਦੀ ਪਨੀਰੀ ਹੋ ਜਾਣੀ ਤੀ ਮੇਰੀ। ਚਲੋ ਬਾਈ ਰੋਟੀ ਖਾਈਏ, ਭੁੱਖ ਲੱਗੀ ਹੋਈ ਹੈ। ਰੇਹ ਪਾ ਕੇ ਗਾਹਣ 'ਚ ਜ਼ੋਰ ਲੱਗਦਾ। ਤੇ ਚਿੰਨਾ ਥੱਲੇ ਥੁੱਲੇ ਧੋ ਕੇ ਟਰੈਕਟਰ ਲਿਆਉਣ ਲੱਗਾ ਤਾਂ ਮੈਂ ਇੱਥੇ ਨੱਕਾ ਮੋੜਨਾ ਫਿਰ ਚੱਲਦਾ। ਲੋ ਬਈ ਅੰਬ ਵਾਲੀ ਮੋਟਰ ਤੇ ਰੇਹ ਪਾਉਣ ਲੱਗਿਆ। ਹੁਣ ਸ਼ਾਮ ਟਾਈਮ ਹੋ ਗਈ, ਮੱਝਾਂ ਮੁੱਝਾਂ ਚੋ ਕੇ ਆਇਆ। ਚਿੰਨਾ ਇਹਨੇ ਪਾਉਣ ਲੱਗ ਗਿਆ ਤਾਂ ਤੇ ਮੈਂ ਕਿਹਾ ਚੱਲ, ਕਹਿੰਦਾ ਮੈਂ ਇਹਨੇ ਇੱਕ ਖੇ ਇਹਨਾਂ ਹੇਠਲੇ ਖੇਤਾਂ 'ਚ ਪਾਉਂਦਾ ਜਿਹੜੇ ਸਭ ਪਹਿਲਾਂ ਲੱਗੇ ਤੇ ਵੀ ਉੱਪਰ ਆਪਾਂ ਬਾਅਦ 'ਚ ਪਾ ਦੂੰਗਾ ਜਿਹੜੇ ਇੱਧਰ ਲੱਗੇ ਆ, ਵੀ ਆ ਜੀ ਬਾਈ। ਤੇ ਹੁਣ ਮੈਂ ਮੱਝਾਂ ਚੋਇਆ, ਚਿੰਨਾ ਲੱਗਿਆ ਹੋਇਆ ਰੇਹ ਪਾਉਣ। ਤੇ ਬਾਕੀ ਇਹ ਜਿਹੜਾ ਅਲੱਗ-ਅਲੱਗ ਖੇਤ ਲੱਗਦੇ ਆ ਬਈ, ਇਹਦਾ ਹੈ ਪੰਗਾ ਹੀ ਆ। ਹੁਣ ਸਮਝ ਲਓ ਇਹ 'ਚ ਪਹਿਲਾਂ ਆ ਸੁਪਰ ਤੇ ਯੂਰੀਆ ਪੈ ਲਿਆ, ਤੇ ਹੁਣ ਦੁਬਾਰਾ ਤੇ ਯੂਰੀਆ ਪੈਣ ਲੱਗਿਆ ਇਹਨੂੰ, ਤੇ ਵਿੱਚ ਮੈਕੋਰਾਜਾ ਪਾ ਕੇ ਬਾਕੀ ਉਹਨੂੰ ਹਲੇ ਪਹਿਲਾਂ ਪੈਣਾ। ਜੇ ਕਿਤੇ ਇਹ ਪਲਾਟ ਸਾਰਾ ਇਕੱਠਾ ਲੱਗਿਆ ਵਾ ਹੁੰਦਾ ਤਾਂ ਇੱਕ ਵਾਰ 'ਚ ਪੈ ਜਾਣਾ ਤਾ। ਹੁਣ ਇੱਥੇ ਦੋ ਦੋ ਵਾਰ ਆਉਣਾ ਪੈਣਾ ਵੀ ਇਹ ਇਹ ਦੋਵਾਂ ਨੂੰ ਪਹਿਲਾਂ ਤੇ ਉਹਨੂੰ ਬਾਅਦ 'ਚ। ਚਲੋ ਹੁਣ ਇਹ ਤਾਂ ਕਰਨਾ ਹੀ ਪੈਣਾ ਬਾਈ। ਬਾਕੀ ਜਿੰਨਾ ਲੱਗਿਆ ਹੋਇਆ ਇੱਧਰ ਰਲਾਉਂਦੇ। ਹੁਣ ਮੈਂ ਦੂਆ ਰੇਹ ਰਲਾ ਦਿੰਦਾ, ਇੰਨੇ ਜਿੰਨੇ ਨੇ ਉਹ ਪਾ ਦੇਣਾ, ਪੱਲੇ ਹੀ ਲੈ ਚੱਲਣਾ ਉੱਥੇ ਨੂੰ। ਜਿੰਨਾ ਉਹ ਲੱਗਿਆ ਹੋਇਆ ਸੁਪਰ ਸਪਰ ਅਸੀਂ ਰੇਹ ਅੰਦਰ ਰੱਖਦਾ ਤਾ ਤੇ ਉਹ ਲਿਆ ਕੇ ਉੱਥੇ ਰਲਾਉਂਦੇ ਆ ਫਿਰ। ਉਹ ਲੱਗਿਆ ਹੋਇਆ ਚਿੰਨਾ, ਰਾਜਾ ਬਾਈ ਵੀ ਆ ਗਿਆ। ਮੈਨੂੰ ਸਮਝ ਨਹੀਂ ਆਉਂਦੀ ਇਹਦੀ, ਇਹ ਪਾ ਕਿਵੇਂ ਰਿਹਾ।